ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਨੂੰ ਆਪਣੇ ਚੈਨਲ ਤੇ ਦਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਰਾਜਸਥਾਨ ਦੇ ਵਿੱਚ ਇੱਕ ਭਿਆਨਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਕਿ ਇੱਕ ਮਾਲ ਗੱਡੀ ਹੁੰਦੀ ਆ ਤੇ ਦੂਸਰੀ ਸਾਬਰਮਤੀ ਐਕਸਪ੍ਰੈਸ ਇੱਕੋ ਹੀ ਟਰੈਕ ਤੇ ਆ ਜਾਂਦੀਆਂ ਨੇ। ਇੱਕੋ ਹੀ ਟਰੈਕ ਤੇ ਆਉਣ ਨਾਲ ਦੋਨੋਂ ਆਪਸ ਦੇ ਵਿੱਚ ਟਕਰਾ ਜਾਂਦੀਆਂ ਨੇ। ਜ਼ਬਰਦਸਤ ਇਹ ਟੱਕਰ ਹੁੰਦੀ ਹੈ। ਟੱਕਰ ਇੰਨੀ ਭਿਆਨਕ ਸੀ ਕਿ ਟ੍ਰੇਨ ਦਾ ਇੰਜਨ ਅਤੇ ਚਾਰ ਬੋਗੀਆਂ ਜਿਹੜਾ ਆ ਪਟਰੀ ਤੋਂ ਉਤਰ ਜਾਂਦੀਆਂ ਨੇ ਤੇ ਇੱਕ ਪਾਸੇ ਨੂੰ ਪਲਟਾ ਖਾ ਜਾਂਦੀਆਂ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਇਹ ਐਕਸੀਡੈਂਟ ਹੋਇਆ ਹੈ। ਇਸ ਦੇ ਵਿੱਚ ਹਾਲੇ ਫਿਲਹਾਲ ਕੋਈ ਅਪਡੇਟ ਨਹੀਂ ਹੈ ਕਿ ਕਿੰਨਾ ਕਿ ਜਾਨੀ ਮਾਲੀ ਨੁਕਸਾਨ ਹੋਇਆ ਹੈ, ਲੇਕਿਨ ਇਸ ਦੇ ਵਿੱਚ ਕੋਈ ਵੀ ਅਪਡੇਟ ਆਉਂਦੀ ਹੈ ਤੇ ਅਸੀਂ ਤੁਹਾਨੂੰ ਜ਼ਰੂਰ ਦਵਾਂਗੇ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਨੂੰ ਆਪਣੇ ਚੈਨਲ ਤੇ ਦਿਖਾ ਰਹੇ ਹਾਂ ਕਿ ਇੱਕ ਰੇਲ ਹਾਦਸਾ ਹੋਇਆ ਹੈ ਰਾਜਸਥਾਨ ਦੇ ਵਿੱਚ। ਇਸ ਤਰ੍ਹਾਂ ਦਾ ਹੀ ਇੱਕ ਹਾਦਸਾ ਕੁਝ ਸਮਾਂ ਪਹਿਲੇ ਵੀ ਹੋਇਆ ਸੀ, ਜਿਸ ਦੇ ਵਿੱਚ ਕਿ ਕਈ ਜਾਨਾਂ ਜਿਹੜੀਆਂ ਨੇ ਗਈਆਂ ਸੀ।
ਖਿੱਚੋ, ਖਿੱਚੋ, ਖਿੱਚੋ।
ਖੀਂਚੋ, ਖੀਂਚੋ, ਖੀਂਚੋ।
आप सभी से अनुरोध है कि इस लाइन से कृपया दूरी बनाकर खड़े हो जाएं। इस पर थोड़ी देर बाद में गाड़ी आने वाली है।